ਸ਼ਾਰਟਕਟ। ਅੰਕਲ ਕਿਧਰ? Uncle uncle.
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਸਵਾਗਤ ਹੈ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਦਾ ਵਲੌਗ ਟਾਈਟਲ ਥੰਬਨੇਲ ਤਾਂ ਤੁਸੀਂ ਦੇਖ ਹੀ ਲਿਆ। ਅੱਜ ਆਪਾਂ ਚੱਲੇ ਆਂ ਜੀ ਰਾਜਾ ਸਾਹਿਬ ਦੇ ਮੇਲੇ ਤੇ, ਤੇ ਅੱਜ ਤੋਂ ਮੇਲਾ ਸ਼ੁਰੂ ਆ ਇੱਕੀ ਬਾਈ ਤੇਈ ਦਾ। ਅੱਜ ਇੱਕੀ ਤਰੀਕ ਆ, ਅੱਜ ਤੋਂ ਮੇਲਾ ਸ਼ੁਰੂ ਆ ਉੱਥੇ। ਸੋ ਅੱਜ ਆਪਾਂ ਚੱਲੇ ਆਂ ਜੀ ਪਹਿਲਾਂ ਮੱਥਾ ਟੇਕਣ ਤੇ ਤੁਹਾਨੂੰ ਦਿਖਾਉਂਦੇ ਆ ਮੇਲੇ ਦੀਆਂ ਰੌਣਕਾਂ। ਸੋ
ਤੇ ਸਾਰੇ ਭਰਾਵਾਂ ਨੇ ਜ਼ਰੂਰ ਪਹੁੰਚਣਾ ਮੇਲੇ ਤੇ। ਚਲੋ ਫਿਰ ਹੁਣ
ਤੇ ਬਸ ਹੁਣ ਚੱਲੇ ਆ ਜੀ, ਦੋ ਜਣੇ ਅਸੀਂ ਆ ਤੇ ਦੋ ਜਣੇ ਉੱਥੋਂ ਮੂਹਰਿਓ ਚੱਕਣੇ ਆ, ਚੱਕਣੇ
ਚੱਕਣੇ ਦਾ ਕੀ ਹੈ, ਚੱਲ ਆਪਣੇ ਸਾਧਨਾਂ ਤੇ ਆ।
ਆਹੋ ਨਾਲ ਹੀ ਜਾਣਾ ਉਹਨਾਂ ਨੇ ਵੀ।
ਹਾਂਜੀ ਹਾਂਜੀ।
ਸੋ ਉਹ ਫੋਨ ਕਰੀ ਜਾਂਦੇ ਕਿੱਥੇ ਰਹਿ ਕਿੱਥੇ ਰਹਿ ਗਏ ਆ, ਟਾਈਮ ਨਾਲ ਜਾਣਾ ਵੀ ਆ। ਨੌ ਵੱਜ ਗਏ ਆ, ਸੋ ਨੌ ਹੀ ਵੱਜੇ ਆ ਨਾ।
ਹਾਂ, ਨੌ ਨੌ ਹੋ ਗਏ, ਨੌ ਨੌ ਹੋ ਗਏ।
ਹਾਂ, ਚੈੱਕ ਕਰਾਓ ਮਹਾਰਾਜ, ਨੌ ਨੌ ਹੋ ਗਏ। ਬਸ ਹੁਣ ਅਸੀਂ ਵੀ ਚੱਲੇ ਆ ਜੀ, ਰਾਹ 'ਚ ਆ, ਬਸ ਪੰਜਾਂ ਮਿੰਟਾਂ 'ਚ ਉਹਨਾਂ ਕੋਲ ਪਹੁੰਚ ਜਾਣਾ। ਸੋ ਬਣੇ ਰਹੋ ਵਲੌਗ ਦੇ ਵਿੱਚ, ਲਾਸਟ ਤੱਕ ਜ਼ਰੂਰ ਦੇਖਿਓ। ਚਲੋ ਜੀ, ਕਰਦੇ ਆ ਸ਼ੁਰੂ।
ਉਹ ਵਾਹ ਜੀ ਵਾਹ, ਸ਼ੁਰੂ ਕਰਦੇ ਆ, ਝਟਕੇ ਪਹਿਲਾਂ ਪੈ ਗਏ ਆ।
ਆ ਬੜੀ
ਲਓ ਜੀ ਲਓ, ਤੋਰ ਲਓ ਭਾਈ।
ਸਟੈਂਡ ਚੱਕਣ ਦਾ ਯਾਰ ਚੇਤਾ ਭੁੱਲ ਜਾਂਦਾ।
ਤੁਰ ਗਿਆ ਇਹ, ਤੁਰ ਪਏ ਆ ਤੇ ਬਸ ਕੋਈ ਸਮੇਂ ਤੱਕ ਅੱਧਾ ਘੰਟਾ ਘੰਟਾ ਲੱਗੂਗਾ ਰਾਜਾ ਸਾਹਿਬ।
ਬਸ ਹੁਣ ਉਹਨਾਂ ਕੋਲ ਪੰਜਾਂ ਮਿੰਟਾਂ 'ਚ ਉਹਨਾਂ ਕੋਲ ਪਹੁੰਚ ਜਾਣਾ ਤੇ ਤੁਹਾਨੂੰ ਮਿਲਾਉਂਦੇ ਆ ਉਹਨਾਂ ਨਾਲ ਵੀ। ਸੋ ਚਲੋ ਪਹਿਲਾਂ ਚੱਲਦੇ ਆ। ਇੱਕ ਬੰਦਾ ਹੋਰ ਸੀ, ਉਹ ਮੁੱਕਰ ਗਿਆ ਯਾਰ, ਕੋਈ ਗੱਲ ਨਹੀਂ, ਚੱਲਦੇ ਆ ਆਪਾਂ ਹੀ, ਚਾਰ ਜਣੇ ਆ, ਦੋ ਜਣੇ ਇੱਕ ਮੋਟਰਸਾਈਕਲ ਤੇ, ਦੋ ਜਣੇ ਇੱਕ ਮੋਟਰਸਾਈਕਲ ਤੇ।
ਠੀਕ ਹੀ ਆ ਬਸ,
ਚਲੋ
ਚਲੋ।
ਰੋਡ ਭੁੱਲ ਗਏ,
ਥੋੜੀ ਰਾਹ ਲੈਣਾ ਵਾਲਿਓ।
ਵੱਜਣਾ ਬਹੁਤ ਜ਼ੋਰ ਨਾਲ ਹੀ ਇੱਕ ਦੂਜੇ ਦੇ ਵਿੱਚ, ਮੈਂ ਤੁਹਾਨੂੰ ਦੱਸਾਂ ਪੁੱਠੇ ਹੋ ਕੇ ਡਿੱਗਣਾ ਹੀ ਉੱਤੇ।
ਡਰਾਈਵਰੀ ਵੇ, ਡਰਾਈਵਰੀ ਪੱਕੀ ਆ ਨਾ ਵੇ। ਇਹਦੇ ਕੋਲੋਂ ਡਰਾਈਵਰੀ ਪੱਕੀ ਆ। ਇਹ ਭੈਣ ਦੇ ਨਵੇਂ ਤਾਂ ਵਿੱਚ ਭਗਾ ਕੇ ਮਾਰ ਸਕਦੇ।
ਇਹ ਆਦਾ
ਅੱਜ ਲੱਤਾਂ ਲੁੱਤਾਂ ਟੁੱਟ ਜਾਣੀਆਂ ਸੀ।
ਕੌਣ ਕਰਾਂ
ਇੱਧਰਲੇ ਪਾਸੇ
ਮੋਟਰਸਾਈਕਲ ਦੀ ਆ।
ਲੋ ਜੀ, ਸਾਡਾ ਨਵੀਂ ਵਲੌਗਰ ਹੁਣੀ ਲੰਗਰ ਛਕਣ ਦੀ ਤਿਆਰੀ 'ਚ। ਸਾਰੇ ਭਰਾ ਬੈਠੇ ਨੇ ਲੰਗਰ ਛਕਣ ਨੂੰ, ਦੇਖ ਸਕਦੇ ਹੋ ਤੁਸੀਂ।
ਸੇਵਾਦਾਰ ਵੀਰਾਂ ਨੂੰ ਬੇਨਤੀ ਹੈ ਕਿ ਭਾਈ ਬੈਠ ਜਾਓ, ਬੈਠ ਕੇ ਬੈਠ ਜਾਓ, ਏਦਾਂ ਇਹ ਠੀਕ ਨਹੀਂ ਲੱਗਦਾ। ਜੇ ਸੇਵਾਦਾਰ ਵੀ ਏਦਾਂ ਹੱਥ ਪਾਈ ਜਾਣਗੇ ਤੇ ਸੰਗਤ ਨੂੰ ਕਿੱਦਾਂ ਕੰਟਰੋਲ ਕਰਾਂਗੇ? ਸੇਵਾਦਾਰ ਵੀਰਾਂ ਨੂੰ ਬੇਨਤੀ ਹੈ ਕਿ ਬੈਠ ਕੇ ਭਾਜੀ ਬੰਨੇ ਲਾਓ ਪਲੀਜ਼, ਲਾਈਨਾਂ ਦੇ ਵਿੱਚ ਬੈਠ ਜਾਓ।
ਕਿੱਦਾਂ ਕੀ ਸੇਵਾਦਾਰ ਪੱਕੇ।
ਤੁਸੀਂ ਪਿੱਛੇ ਆ ਕੇ ਬੈਠ ਸਕਦੇ ਹੋ ਜੀ। ਰਾਜਾ ਬੜੀ।
ਪੰਤਾਲੀ ਤੇ ਆ ਜੀ।
ਮੈਂ ਦੇਖ ਲਾ ਅੱਠ ਵਜੇ ਕੀਤਾ ਚੱਲਦਾ ਨੈਟ।
ਖੂਫੀਆ ਮਸਾਲੇ।
ਗੋਰਾ ਹੀ ਆ ਭਰਾਵਾ ਤੂੰ। ਕੋ ਲੈਣਾ ਲੂਣਾ ਤਾਂ ਓਏ।
ਉਹ ਆਉਣ ਵੀ ਲੱਗਾ।
ਲੋ ਜੀ ਮਿੱਤਰੋ, ਆਪਾਂ ਮੋੜੇ ਪਾ ਲਿਆ ਘਰ ਨੂੰ, ਮੱਥਾ ਟੇਕ ਲਿਆ ਆਪਾਂ। ਇਹ ਪਹਿਲੀ ਵਾਰੀ ਆਇਆ ਸੀ ਮੈਂ ਮੇਲੇ ਤੇ, ਉਦਾਂ ਤਾਂ ਚਲੋ ਆਉਂਦੇ ਰਹੀਦਾ।
ਚਲੀਏ ਉੱਥੇ ਜਿੱਥੇ ਮੋਟਰਸਾਈਕਲ ਬੌਂਡ ਹੋਈ ਸੀ ਸਾਹਮਣੇ ਜਾਣਾ।
ਇਹ ਨਾ
ਨਾ ਨਾ, ਉੱਥੇ ਨਹੀਂ ਜਾਣਾ, ਰਹਿਣ ਦੇ।
ਹੁਣ ਉਹ ਵੀ
ਉਹ ਯਾਰ ਪਾਣੀ ਕਿੱਥੇ ਗਿਆ?
ਉਹ ਉੱਧਰ ਚੱਲੀਏ, ਉਹ ਜਿਹੜੀ ਪਹਾੜੀ ਜਿਹੀ ਆ ਉੱਥੇ।
ਉੱਥੇ ਕਹਿੰਦਾ
ਆਹੋ ਉੱਥੇ ਚਲੋ, ਉੱਥੇ ਚੱਲੀਏ।
ਉੱਥੇ ਹੀ ਕਹਿੰਦਾ, ਉਹ ਵੀ ਭੈਣ ਚੋਦਾ, ਹੋਰ ਉਹ ਕੀ ਕਹਿੰਦਾ?
ਉੱਥੇ ਹੋਏ ਸੀ ਮੋਟਰਸਾਈਕਲ ਪਾਉਂਡ,
ਆਹੋ
ਪਤਾ ਨਹੀਂ। ਚਲੋ ਆਇਓ
ਉਹਨੂੰ ਕਹਿ ਰਿਹਾ ਆ।
ਆਇਓ।
ਚਾਰਜ ਨਹੀਂ ਹੋਣ ਡਿਆ।
ਲੈ ਮਹਾਰਾਜ,
ਪੇਸ਼ ਕਰਨ ਜਾ ਰਹੇ ਹਾਂ। ਇਹ ਰਾਜੇ ਦੀ ਅਗਵਾਈ ਕਰਦੇ ਹੋ ਇਹ ਸੇਵਕ ਦਾ ਅਰਦਾਸਾਂ ਜੀ, ਕਿਤੇ ਬੂੰਦ ਸਬਾਤੀ ਪਿਆਰ।
ਉਹ ਹੌਲੀ ਚਲਾ।
ਸਹੀ ਨਹੀਂਓ ਡਰਦੇ ਹਨੇਰੇ, ਤੇਰੇ ਸਹੀ ਨਹੀਂਓ ਡਰਦੇ ਹਨੇਰੇ, ਸੱਚ ਜਾਣੇ।
ਸ਼ਾਰਟਕਟ। ਅੰਕਲ ਕਿਧਰ? Uncle uncle
ਮੁੰਡੇ ਪਕੌੜੇ ਪਕੌੜੇ ਖਾ ਕੇ ਹੁਣ ਨਹੀਂ ਕਿਤੇ ਰੁਕਣਾ, ਠੀਕ ਆ? ਹੁਣ ਸਿੱਧਾ ਆਪਾਂ ਘਰ ਨੂੰ ਜਾਣਾ, ਹੁਣ ਸਿੱਧਾ ਆਪਾਂ ਘਰ ਨੂੰ। ਇਧਰੋਂ ਮਗਰ ਆਉਂਦੇ।
ਐਂਦੀ ਆਪਾਂ ਉੱਥੋਂ ਐਂਦੀ ਆਪਾਂ ਉੱਥੇ ਤੋਂ ਲੱਗ ਗਿਆ ਸੀ।
ਆਹੋ, ਹੁਣ ਨਹੀਂ ਕਿਤੇ ਰੁਕਣਾ, ਹੁਣ ਸਿੱਧਾ ਕਰਨੇ ਆਪਾਂ ਚੱਲੇ ਆ ਘਰ ਨੂੰ। ਟਾਈਮ ਸਾਢੇ ਬਾਰਾਂ ਹੋ ਗਏ ਆ ਤੇ ਚੱਲੀਏ ਜੀ ਘਰਾਂ ਨੂੰ। ਤੇ ਦਰਸ਼ਨ ਵਧੀਆ ਹੋ ਗਿਆ।
ਅਸੀਂ ਬਹੁਤ ਅੱਗੇ ਆ ਗਏ, ਸਾਡੇ ਨਾਲ ਦੇ ਮਗਰ ਰਹਿ ਗਏ। ਯਾਰ ਬਹਿ ਬਹਿ ਕੇ ਅੱਕ ਗਿਆ ਬੰਦਾ, ਇੱਧਰ ਚੈੱਕ ਕਰੋ ਤਾਂ ਲੰਮੇ ਪੈ ਗਿਆ, ਲੱਕ ਦੁਖਣ ਲੱਗ ਗਿਆ ਬਹਿ ਬਹਿ ਕੇ।
ਰੈਸਟ ਚੱਲ ਰਹੀ ਹੈ, ਰੈਸਟ। ਆਏ।
ਹੂੰ ਹਜੇ ਕਿੱਥੇ ਆਏ? ਹੁਣ ਤਾਂ ਘਰੇ ਆ ਕੇ ਗੱਡੀ ਰੋਕੂ। ਉਹ ਦੇ ਉਹ ਦੇ, ਆਜੋ ਆਜੋ ਐ ਨੂੰ। ਮੈਨੂੰ ਤੈਨੂੰ ਕਿਹਾ ਹੀ ਆ ਨਾ, ਉਹਨੇ ਸਿੱਧੇ ਲੰਘ ਜਾਣਾ। ਉਹ ਦੇ ਆ ਗਏ। ਚੱਲ ਬਈ ਚੱਲੀਏ। ਮੈਂ ਕਿਹਾ ਰੁਕ ਜਾ, ਇਹਨਾਂ ਨੇ ਸਿੱਧੇ ਲੰਘ ਜਾਣਾ।
ਪਤਾ ਸੀ ਮੈਨੂੰ ਭਰਾਵਾ ਤੇਰੇ।
ਆ ਬਹੁਤ ਮਹਾਰਾਜ ਵਾਹ।